ਸੰਦੀਪ, ਇੱਧਰ ਆ।
ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਅਪਾਹਿਜ ਹੋਣ ਦੇ ਬਾਵਜੂਦ ਇੱਕ ਬਜ਼ੁਰਗ ਜਿਹੜਾ ਉਹ ਹਰ ਰੋਜ਼ ਇਸੇ ਤਰ੍ਹਾਂ ਹੀ ਝਾੜੂ ਫੇਰਨ ਦੀ ਸੇਵਾ ਕਰਦਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਇਹ ਸੇਵਾਦਾਰ ਬੇਸ਼ੱਕ ਇੱਕ ਸੋਹਰੀ ਬਾਂਹ ਨਹੀਂ ਹੈ, ਪਰ ਫਿਰ ਵੀ ਹਰ ਰੋਜ਼ ਇੱਥੇ ਗੁਰੂ ਘਰ ਵਿਖੇ ਸੇਵਾ ਜਿਹੜੀ ਹੈ ਉਸ ਵੱਲੋਂ ਕੀਤੀ ਜਾਂਦੀ ਹੈ ਝਾੜੂ ਦੀ। ਤੁਸੀਂ ਦੇਖ ਰਹੇ ਹੋ ਕਿ ਸ਼ਰਧਾ ਜਿਹੜੀ ਹੈ ਕਿਸ ਕਦਰ ਆ ਲੋਕਾਂ ਦੇ ਮਨਾਂ ਦੇ ਵਿੱਚ ਕਿ ਇਹ ਬਜ਼ੁਰਗ ਬੇਸ਼ੱਕ ਅਪਾਹਿਜ ਹੈ, ਪਰ ਫਿਰ ਵੀ ਜਿਹੜਾ ਉਹਨਾਂ ਵੱਲੋਂ ਇਹ ਸੇਵਾ ਜਿਹੜੀ ਆ ਕਿਸ ਕਦਰ ਇਸ ਉੱਤੇ ਨਿਭਾਈ ਜਾ ਰਹੀ ਹੈ। ਹਰ ਰੋਜ਼ ਇਹ ਸੇਵਾ ਇੱਥੇ ਇਹਨਾਂ ਵੱਲੋਂ ਕੀਤੀ ਜਾਂਦੀ ਹੈ। ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਕਿ ਬੇਸ਼ੱਕ ਇਹ ਬਜ਼ੁਰਗ ਅਪਾਹਿਜ ਨੇ, ਪਰ ਫਿਰ ਵੀ ਹਰ ਰੋਜ਼ ਇਸੇ ਤਰ੍ਹਾਂ ਹੀ ਜਿਹੜੀ ਹੈ ਉਹ ਹਰ ਵੇਲੇ, ਹਰ ਸਮੇਂ, ਪੂਰਾ ਦਿਨ ਇੱਥੇ ਝਾੜੂ ਮਾਰਨ ਦੀ ਸੇਵਾ ਜਿਹੜੀ ਆ ਉਹ ਨਿਭਾਉਂਦੇ ਰਹਿੰਦੇ ਨੇ। ਤਸਵੀਰਾਂ ਜਿਹੜੀਆਂ ਤੁਹਾਡੀ ਸਕਰੀਨ ਤੇ ਨੇ, ਤੁਸੀਂ ਦੇਖੋ ਕਿ ਕਿਸ ਤਰ੍ਹਾਂ ਸ਼ਰਧਾ ਜਿਹੜੀ ਹੈ ਇਹਨਾਂ ਦੇ ਮਨਾਂ ਦੇ ਵਿੱਚ ਹੈ, ਇਹਨਾਂ ਬਜ਼ੁਰਗਾਂ ਦੇ
ਸੰਦੀਪ, ਇੱਧਰ ਆ।
ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਅਪਾਹਿਜ ਹੋਣ ਦੇ ਬਾਵਜੂਦ ਇੱਕ ਬਜ਼ੁਰਗ ਜਿਹੜਾ ਉਹ ਹਰ ਰੋਜ਼ ਇਸੇ ਤਰ੍ਹਾਂ ਹੀ ਝਾੜੂ ਫੇਰਨ ਦੀ ਸੇਵਾ ਕਰਦਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਇਹ ਸੇਵਾਦਾਰ ਬੇਸ਼ੱਕ ਇੱਕ ਸੋਹਰੀ ਬਾਂਹ ਨਹੀਂ ਹੈ, ਪਰ ਫਿਰ ਵੀ ਹਰ ਰੋਜ਼ ਇੱਥੇ ਗੁਰੂ ਘਰ ਵਿਖੇ ਸੇਵਾ ਜਿਹੜੀ ਹੈ ਉਸ ਵੱਲੋਂ ਕੀਤੀ ਜਾਂਦੀ ਹੈ ਝਾੜੂ ਦੀ। ਤੁਸੀਂ ਦੇਖ ਰਹੇ ਹੋ ਕਿ ਸ਼ਰਧਾ ਜਿਹੜੀ ਹੈ ਕਿਸ ਕਦਰ ਆ ਲੋਕਾਂ ਦੇ ਮਨਾਂ ਦੇ ਵਿੱਚ ਕਿ ਇਹ ਬਜ਼ੁਰਗ ਬੇਸ਼ੱਕ ਅਪਾਹਿਜ ਹੈ, ਪਰ ਫਿਰ ਵੀ ਜਿਹੜਾ ਉਹਨਾਂ ਵੱਲੋਂ ਇਹ ਸੇਵਾ ਜਿਹੜੀ ਆ ਕਿਸ ਕਦਰ ਇਸ ਉੱਤੇ ਨਿਭਾਈ ਜਾ ਰਹੀ ਹੈ। ਹਰ ਰੋਜ਼ ਇਹ ਸੇਵਾ ਇੱਥੇ ਇਹਨਾਂ ਵੱਲੋਂ ਕੀਤੀ ਜਾਂਦੀ ਹੈ। ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਕਿ ਬੇਸ਼ੱਕ ਇਹ ਬਜ਼ੁਰਗ ਅਪਾਹਿਜ ਨੇ, ਪਰ ਫਿਰ ਵੀ ਹਰ ਰੋਜ਼ ਇਸੇ ਤਰ੍ਹਾਂ ਹੀ ਜਿਹੜੀ ਆ ਉਹ ਹਰ ਵੇਲੇ, ਹਰ ਸਮੇਂ, ਪੂਰਾ ਦਿਨ ਇੱਥੇ ਝਾੜੂ ਮਾਰਨ ਦੀ ਸੇਵਾ ਜਿਹੜੀ ਆ ਉਹ ਨਿਭਾਉਂਦੇ ਰਹਿੰਦੇ ਨੇ। ਤਸਵੀਰਾਂ ਜਿਹੜੀਆਂ ਤੁਹਾਡੀ ਸਕਰੀਨ ਤੇ ਨੇ, ਤੁਸੀਂ ਦੇਖੋ ਕਿ ਕਿਸ ਤਰ੍ਹਾਂ ਸ਼ਰਧਾ ਜਿਹੜੀ ਹੈ ਇਹਨਾਂ ਦੇ ਮਨਾਂ ਦੇ ਵਿੱਚ ਹੈ, ਇਹਨਾਂ ਬਜ਼ੁਰਗਾਂ ਦੇ
ਸੰਦੀਪ, ਇੱਧਰ ਆ।
ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਅਪਾਹਿਜ ਹੋਣ ਦੇ ਬਾਵਜੂਦ ਇੱਕ ਬਜ਼ੁਰਗ ਜਿਹੜਾ ਉਹ ਹਰ ਰੋਜ਼ ਇਸੇ ਤਰ੍ਹਾਂ ਹੀ ਝਾੜੂ ਫੇਰਨ ਦੀ ਸੇਵਾ ਕਰਦਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਇਹ ਸੇਵਾਦਾਰ ਬੇਸ਼ੱਕ ਇੱਕ ਸੋਹਰੀ ਬਾਂਹ ਨਹੀਂ ਹੈ, ਪਰ ਫਿਰ ਵੀ ਹਰ ਰੋਜ਼ ਇੱਥੇ ਗੁਰੂ ਘਰ ਵਿਖੇ ਸੇਵਾ ਜਿਹੜੀ ਹੈ ਉਸ ਵੱਲੋਂ ਕੀਤੀ ਜਾਂਦੀ ਹੈ ਝਾੜੂ ਦੀ। ਤੁਸੀਂ ਦੇਖ ਰਹੇ ਹੋ ਕਿ ਸ਼ਰਧਾ ਜਿਹੜੀ ਹੈ ਕਿਸ ਕਦਰ ਆ ਲੋਕਾਂ ਦੇ ਮਨਾਂ ਦੇ ਵਿੱਚ ਕਿ ਇਹ ਬਜ਼ੁਰਗ ਬੇਸ਼ੱਕ ਅਪਾਹਿਜ ਹੈ, ਪਰ ਫਿਰ ਵੀ ਜਿਹੜਾ ਉਹਨਾਂ ਵੱਲੋਂ ਇਹ ਸੇਵਾ ਜਿਹੜੀ ਆ ਕਿਸ ਕਦਰ ਇਸ ਉੱਤੇ ਨਿਭਾਈ ਜਾ ਰਹੀ ਹੈ। ਹਰ ਰੋਜ਼ ਇਹ ਸੇਵਾ ਇੱਥੇ ਇਹਨਾਂ ਵੱਲੋਂ ਕੀਤੀ ਜਾਂਦੀ ਹੈ। ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਕਿ ਬੇਸ਼ੱਕ ਇਹ ਬਜ਼ੁਰਗ ਅਪਾਹਿਜ ਨੇ, ਪਰ ਫਿਰ ਵੀ ਹਰ ਰੋਜ਼ ਇਸੇ ਤਰ੍ਹਾਂ ਹੀ ਜਿਹੜੀ ਆ ਉਹ ਹਰ ਵੇਲੇ, ਹਰ ਸਮੇਂ, ਪੂਰਾ ਦਿਨ ਇੱਥੇ ਝਾੜੂ ਮਾਰਨ ਦੀ ਸੇਵਾ ਜਿਹੜੀ ਆ ਉਹ ਨਿਭਾਉਂਦੇ ਰਹਿੰਦੇ ਨੇ। ਤਸਵੀਰਾਂ ਜਿਹੜੀਆਂ ਤੁਹਾਡੀ ਸਕਰੀਨ ਤੇ ਨੇ, ਤੁਸੀਂ ਦੇਖੋ ਕਿ ਕਿਸ ਤਰ੍ਹਾਂ ਸ਼ਰਧਾ ਜਿਹੜੀ ਹੈ ਇਹਨਾਂ ਦੇ ਮਨਾਂ ਦੇ ਵਿੱਚ ਹੈ, ਇਹਨਾਂ ਬਜ਼ੁਰਗਾਂ ਦੇ।
ਸੰਦੀਪ, ਇੱਧਰ ਆ।
ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਅਪਾਹਜ ਹੋਣ ਦੇ ਬਾਵਜੂਦ ਇੱਕ ਬਜ਼ੁਰਗ ਜਿਹੜਾ ਉਹ ਹਰ ਰੋਜ਼ ਇਸੇ ਤਰ੍ਹਾਂ ਹੀ ਝਾੜੂ ਫੇਰਨ ਦੀ ਸੇਵਾ ਕਰਦਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਇਹ ਸੇਵਾਦਾਰ ਬੇਸ਼ੱਕ ਇੱਕ ਪੂਰੀ ਬਾਂਹ ਨਹੀਂ ਹੈ, ਪਰ ਫਿਰ ਵੀ ਹਰ ਰੋਜ਼ ਇੱਥੇ ਗੁਰੂ ਘਰ ਵਿਖੇ ਸੇਵਾ ਜਿਹੜੀ ਹੈ ਉਸ ਵੱਲੋਂ ਕੀਤੀ ਜਾਂਦੀ ਹੈ ਝਾੜੂ ਦੀ। ਤੁਸੀਂ ਦੇਖ ਰਹੇ ਹੋ ਕਿ ਸ਼ਰਧਾ ਜਿਹੜੀ ਹੈ ਕਿਸ ਕਦਰ ਆ ਲੋਕਾਂ ਦੇ ਮਨਾਂ ਦੇ ਵਿੱਚ ਕਿ ਇਹ ਬਜ਼ੁਰਗ ਬੇਸ਼ੱਕ ਅਪਾਹਿਜ ਆ, ਪਰ ਫਿਰ ਵੀ ਜਿਹੜਾ ਉਹਨਾਂ ਵੱਲੋਂ ਇਹ ਸੇਵਾ ਜਿਹੜੀ ਆ ਕਿਸ ਕਦਰ ਇਸ ਉੱਤੇ ਨਿਭਾਈ ਜਾ ਰਹੀ ਹੈ। ਹਰ ਰੋਜ਼ ਇਹ ਸੇਵਾ ਇੱਥੇ ਇਹਨਾਂ ਵੱਲੋਂ ਕੀਤੀ ਜਾਂਦੀ ਹੈ। ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਕਿ ਬੇਸ਼ੱਕ ਇਹ ਬਜ਼ੁਰਗ ਅਪਾਹਿਜ ਨੇ, ਪਰ ਫਿਰ ਵੀ ਹਰ ਰੋਜ਼ ਇਸੇ ਤਰ੍ਹਾਂ ਹੀ ਜਿਹੜੀ ਆ ਉਹ ਹਰ ਵੇਲੇ, ਹਰ ਸਮੇਂ, ਪੂਰਾ ਦਿਨ ਇੱਥੇ ਝਾੜੂ ਮਾਰਨ ਦੀ ਸੇਵਾ ਜਿਹੜੀ ਆ ਉਹ ਨਿਭਾਉਂਦੇ ਰਹਿੰਦੇ ਨੇ। ਤਸਵੀਰਾਂ ਜਿਹੜੀਆਂ ਤੁਹਾਡੀ ਸਕਰੀਨ ਤੇ ਨੇ, ਤੁਸੀਂ ਦੇਖੋ ਕਿ ਕਿਸ ਤਰ੍ਹਾਂ ਸ਼ਰਧਾ ਜਿਹੜੀ ਹੈ ਇਹਨਾਂ ਦੇ ਮਨਾਂ ਦੇ ਵਿੱਚ ਹੈ, ਇਹਨਾਂ ਬਜ਼ੁਰਗਾਂ ਦੇ।